ਮੁਹੱਬਤ, ਵੇਦਨਾ, ਨੇਕੀ, ਹਲੀਮੀ ਤੇ ਵਫਾ ਪਾਤਰ।
ਵਾਹ।
ਮੁਹੱਬਤ, ਵੇਦਨਾ, ਨੇਕੀ, ਹਲੀਮੀ ਤੇ ਵਫਾ ਪਾਤਰ, ਮਿਲਾ ਕੇ ਪੰਜ ਤੱਤ ਇਕਸਾਰ ਰੱਬ ਨੇ ਸਿਰਜਿਆ ਪਾਤਰ। ਸਮੇਂ ਦੇ ਗੰਧਲੇ ਪਾਣੀ ਤੇ ਉਹ ਤਰਿਆ ਫੁੱਲ ਦੇ ਵਾਂਗੂ, ਸਮੇਂ ਦੇ ਸ਼ੋਰ ਚੋਂ ਇੱਕ ਤਰਜ਼ ਬਣ ਕੇ ਉੱਭਰਿਆ ਪਾਤਰ। ਟਿਕੇ ਹੋਏ ਪਾਣੀਆਂ ਵਰਗਾ ਰਹੱਸਪੂਰਨ ਅਤੇ ਗਹਿਰਾ ਹੈ ਚਿੰਤਨ ਦਾ ਸਮੁੰਦਰ ਤੇ ਤਰੰਨਮ ਦੀ ਹਵਾ ਪਾਤਰ। ਕਿਸੇ ਲਈ ਪੁਲ, ਕਿਸੇ ਲਈ ਛਾਂ, ਕਿਸੇ ਲਈ ਨੀਰ ਬਣ ਜਾਵੇ, ਕਿਸੇ ਦਾ ਰਹਿਨੁਮਾ ਬਣਿਆ, ਕਿਸੇ ਦੀ ਆਸਥਾ ਪਾਤਰ। ਉਹ ਕੋਮਲ ਮਨ ਹੈ ਤਾਂ ਹੀ ਹਰ ਕਿਸੇ ਨੂੰ ਆਪਣਾ ਲੱਗੇ, ਉਹ ਰੋਸ਼ਨ ਰੂਹ ਹੈ ਤਾਂ ਹੀ ਹਨੇਰਿਆਂ ਵਿੱਚ ਜਗ ਰਿਹਾ ਪਾਤਰ। ਉਹਦੇ ਲਫ਼ਜ਼ਾਂ 'ਚ ਉਹ ਲਜ਼ਤ, ਉਹਦੇ ਬੋਲਾਂ ਦਾ ਉਹ ਲਹਿਜਾ, ਹਵਾ ਸਾਹ ਰੋਕ ਕੇ ਸੁਣਦੀ ਜਦੋਂ ਕੁਝ ਆਖਦਾ ਪਾਤਰ। ਖਿੜੇ ਗੁੰਚੇ ਜਗੇ ਦੀਵੇ ਤਰੰਗਤ ਹੋ ਗਏ ਪਾਣੀ, ਇਹ ਅਨਹਦ ਨਾਦ ਵੱਜਦਾ ਹੈ ਜਾਂ ਕਿਧਰੇ ਗਾ ਰਿਹਾ ਪਾਤਰ। ਉਹਦਾ ਬਿਰਖਾਂ ਨੂੰ ਸਿੱਜਦਾ ਹੈ, ਉਹ ਸਾਜ਼ਾਂ ਦਾ ਹੈ ਸ਼ੈਦਾਈ, ਕਿਸੇ ਕੁਰਸੀ ਦੇ ਮੂਹਰੇ ਵੇਖਿਆ ਨਾ ਝੁਕ ਰਿਹਾ ਪਾਤਰ। ਕਦੇ ਵਿਹੜੇ ਦਾ ਬੂਟਾ ਹੈ, ਗਿਆ ਦਾ ਰੁੱਖ ਕਦੇ ਜਾਪੇ। ਗਿਆ ਦਾ ਬੋਧ ਬਿਰਖ ਜਿਹਨੂੰ ਅਸੀਂ ਕਹਿੰਦੇ, ਜਿੱਥੇ ਅਹ ਗੌਤਮ ਬੁੱਧ ਬਣੇ ਸੀਗੇ। ਕਦੇ ਵਿਹੜੇ ਦਾ ਬੂਟਾ ਹੈ, ਗਿਆ ਦਾ ਰੁੱਖ ਕਦੇ ਜਾਪੇ, ਸ਼ਨਾਖਤ ਹੈ ਉਹ ਸਹਿਰਾ ਦੀ ਤੇ ਪਾਣੀ ਦਾ ਪਤਾ ਪਾਤਰ। ਕਿਸੇ ਜੋਗੀ ਦੀ ਧੂਣੀ ਹੈ, ਕਿਸੇ ਕੁਟੀਆ ਦਾ ਦੀਵਾ ਹੈ, ਕਿਸੇ ਰਾਂਝੇ ਦੀ ਵੰਝਲੀ ਹੈ ਤੇ ਹੌਕੇ ਦੀ ਕਥਾ ਪਾਤਰ। ਕਦੇ ਉਹ ਤਪ ਰਹੇ ਸਹਿਰਾ ਤੇ ਕਣੀਆਂ ਦੀ ਇਬਾਰਤ ਹੈ, ਕਦੇ ਧੁਖਦੇ ਹੋਏ ਜੰਗਲ ਦਾ ਲੱਗੇ ਤਰਜਮਾ ਪਾਤਰ। ਕਹੇ ਹਰ ਰੁੱਖ ਮੇਰੇ ਦੁੱਖ ਦਾ ਨਗਮਾ ਬਣਾ ਪਿਆਰੇ, ਕਹੇ ਹਰ ਵੇਲ ਮੈਨੂੰ ਆਪਣੇ ਗਲ ਨਾਲ ਲਾ ਪਾਤਰ। ਪੜ੍ਹੇ ਜੋ ਵੀ ਇਹੀ ਆਖੇ ਇਹ ਮੇਰੇ ਦੁੱਖ ਦਾ ਚਿਹਰਾ ਹੈ, ਡੁਬੋ ਕੇ ਖੂਨ ਵਿੱਚ ਕਾਨੀ ਜੋ ਅੱਖਰ ਲਿਖ ਰਿਹਾ ਪਾਤਰ। ਸਮੇਂ ਦੇ ਪੰਨਿਆਂ ਤੇ ਜਗ ਰਿਹਾ ਸਿਰਤਾਜ ਹਸਤਾਖਰ, ਜ਼ਖੀਰਾ ਜਜ਼ਬਿਆਂ ਦਾ ਹੈ ਖਿਆਲਾਂ ਦੀ ਘਟਾ ਪਾਤਰ। ਹਵਾ ਵਿੱਚ ਹਰਫ ਲਿਖਦਾ ਹੈ, ਸੁਲਗਦਾ ਹੈ ਹਨੇਰੇ ਵਿੱਚ, ਕੋਈ ਦਰਗਾਹ ਹੈ ਲਫ਼ਜ਼ਾਂ ਦੀ ਤੇ ਬਿਰਖਾਂ ਦੀ ਦੁਆ ਪਾਤਰ। ਔਰ ਆਖਰੀ ਸ਼ੇਰ ਆ ਕਿ ਉਹਦੀ ਕਵਿਤਾ ਚੋਂ ਉਸ ਦੀ ਆਤਮਾ ਦੇ ਨਕਸ਼ ਦਿਸਦੇ ਨੇ, ਉਹਦੀ ਕਵਿਤਾ ਚੋਂ ਉਸ ਦੀ ਆਤਮਾ ਦੇ ਨਕਸ਼ ਦਿਸਦੇ ਨੇ, ਕਿ ਜਿਸ ਨੇ ਭਾਲਿਆ ਕਵਿਤਾ ਚੋਂ ਉਸ ਨੂੰ ਮਿਲ ਗਿਆ ਪਾਤਰ, ਕਿ ਜਿਸ ਨੇ ਭਾਲਿਆ ਕਵਿਤਾ ਚੋਂ ਉਸ ਨੂੰ ਮਿਲ ਗਿਆ ਪਾਤਰ।
ਸੱਚੀ ਮੁੱਚੀ ਇਹ ਲਫ਼ਜ਼ ਤੁਹਾਡੇ ਲਿਖੇ ਨੇ, ਪਰ ਸਾਰਿਆਂ ਦੇ ਮਨ ਦੀ ਆਵਾਜ਼ ਨੇ। ਇਹ ਪਾਤਰ ਸਾਹਿਬ ਦੇ ਸ਼ਖਸੀਅਤ ਦੇ ਵਿੱਚ ਇੱਕ ਅਜਿਹਾ ਇੱਕ ਖਿੱਚ ਸੀ, ਜੋ ਇੱਕ ਅਜਿਹਾ ਆਕਰਸ਼ਣ ਸੀ, ਅਜਿਹੀ ਇੱਕ ਆਵਾਜ਼ ਦੇ ਵਿੱਚ, ਬੋਲਾਂ ਦੇ ਵਿੱਚ, ਕਿ ਉਹ ਹਰ ਇੱਕ ਨੂੰ ਆਪਣਾ ਬਣਾ ਲੈਂਦੇ ਸੀ। ਤੇ ਜਦੋਂ ਵੀ ਕਦੀ ਉਹ ਆਪਣੀ ਸ਼ਾਇਰੀ ਰਚਦੇ ਤਾਂ ਉਸ ਸ਼ਾਇਰੀ ਦੇ ਵਿੱਚ ਜਿੰਨੇ ਰੰਗ ਤੁਸੀਂ ਆਪਣੀ ਇਸ ਕਵਿਤਾ 'ਚ ਮੁਰਸ਼ਦ ਨਾਮਾ ਦੇ ਵਿੱਚ ਲਿਖੇ, ਉਹ ਸਾਰੇ ਰੰਗ ਉਹਨਾਂ ਦੀ ਉਸ ਸ਼ਾਇਰੀ 'ਚੋਂ ਸਾਨੂੰ ਨਜ਼ਰ ਨਜ਼ਰ ਆਉਂਦੇ ਨੇ।